Sarbjit sangrurvi ਦੀ ਰਚਨਾ। ਬੇਸ਼ੱਕ ਨਾ ਛੱਡੀ ਕਸਰ ਕਈਆਂ ਮੈਨੂੰ ਮਿੱਟੀ ਵਿੱਚ ਰੋਲਣ ਦੀ। ਬੇਸ਼ੱਕ ਨਾ ਛੱਡੀ ਕਸਰ ਕਈਆਂ ਮੈਨੂੰ ਮਿੱਟੀ ਵਿੱਚ ਰੋਲਣ ਦੀ। ਨਹੀਂ ਕਦੇ ਕਮਜ਼ੋਰ ਮੈਂ ਖੁਦ ਨੂੰ ਪਾਇਆ, ਨਹੀਂ ਕਦੇ ਕਮਜ਼ੋਰ ਮੈਂ ਖੁਦ ਨੂੰ ਪਾਇਆ। ਦੇਖੇ ਦਿਨ ਗਰੀਬੀ ਵਾਲੇ, ਦੇਖੇ ਦਿਨ ਗਰੀਬੀ ਵਾਲੇ, ਪਰ ਨਹੀਂ ਕਦੇ ਘਬਰਾਇਆ। ਬੇਸ਼ੱਕ ਮੰਦਾ ਬੋਲਿਆ ਕਈ, ਬੇਸ਼ੱਕ ਮੰਦਾ ਬੋਲਿਆ ਕਈ, ਨਹੀਂ ਕਦੇ ਬੁਰਾ ਮਨਾਇਆ, ਨਹੀਂ ਕਦੇ ਬੁਰਾ ਮਨਾਇਆ, ਨਹੀਂ ਕਦੇ ਬੁਰਾ ਮਨਾਇਆ। ਖੁਦ ਨੂੰ ਕਾਇਮ ਰੱਖਣਾ, ਖੁਦ ਨੂੰ ਕਾਇਮ ਰੱਖਣਾ, ਮੰਨਣੀ ਕਦੇ ਹਾਰ ਨਹੀਂ। ਹੱਥ ਪਾਇਆ ਜਿਸ ਕੰਮ ਨੂੰ ਵੀ, ਨਹੀਂ ਕਦੇ ਪੈਰ ਪਿੱਛੇ ਹਟਾਇਆ, ਨਹੀਂ ਕਦੇ ਪੈਰ ਪਿੱਛੇ ਹਟਾਇਆ।